ਜਿਹੜਾ ਕੰਮ।
ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ, ਨੇੜੇ ਇਹ ਬਰਨਾਲਾ ਧਨੌਲੇ ਦੇ ਰਹਿ ਜਾਂਦਾ ਪਿੰਡ। ਸੰਗਰੂਰ ਵੀ ਇੱਥੋਂ ਨੇੜੇ ਹੀ ਹੈ। ਬਾਈ ਪ੍ਰਦੀਪ ਦੇ ਕੋਲ ਇਹ ਵੀਡੀਓ ਬਣ ਰਹੀ ਹੈ ਤੇ ਸਮਰਾ ਡੇਅਰੀ ਫਾਰਮ ਆ। ਇੱਥੇ ਹਰ ਟਾਈਮ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਫੇਰ ਤੁਹਾਨੂੰ ਕੁਝ ਗਾਵਾਂ ਨਾਲ ਕੁਝ ਕੁ ਮੱਝਾਂ ਜਿਹੜੀਆਂ ਵਿਕਰੀ ਵਾਲੀਆਂ ਹੈਗੀਆਂ ਉਹਨਾਂ ਬਾਰੇ ਜਾਣਕਾਰੀ ਲੈ ਦੂੰ। ਹਾਲਾਂਕਿ ਮੱਝਾਂ ਅੱਜ ਥੋੜ੍ਹੀਆਂ, ਕਿਉਂਕਿ ਪਿਛਲੀ ਵੀਡੀਓ ਦੇ ਵਿੱਚ ਬਾਈ ਮੱਝਾਂ ਦਿਖਾਈਆਂ ਸੀ ਲਗਭਗ ਤੇ ਓਨੀਆਂ ਕੀ ਗਾਵਾਂ ਪਿਛਲੀ ਵੀਡੀਓ 'ਚ ਸੀ, ਪਰ ਅੱਜ ਫੇਰ ਗਾਵਾਂ ਵੱਧ ਹੈ, ਮੱਝਾਂ ਥੋੜ੍ਹੀਆਂ ਘੱਟ ਹੈ। ਆਓ ਡਿਟੇਲ ਬਾਈ ਤੋਂ ਪੁੱਛੀਏ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ ਆਪਣੇ ਕੋਲ ਅੰਦਾਜ਼ਨ ਕਿੰਨੀਆਂ ਮੱਝਾਂ?
ਅੱਠ ਝੋਟੀਆਂ ਨੇ ਬਾਈ, ਤੇ ਮੰਨ ਕੇ ਚਾਰ ਪੰਜ ਨਵੀਆਂ ਆਈਆਂ ਨੇ, ਦੋ ਕੁ ਝੋਟੀਆਂ ਪਿਛਲੀਆਂ ਨੇ ਕੱਚੀਆਂ ਜਿਹੜੀਆਂ।
ਠੀਕ ਹੈ, ਅੱਠ ਮੱਝਾਂ ਤੇ
ਬਾਕੀ ਬਾਈ ਵੀਡੀਓ ਪਾਉਣ ਸਾਰ ਐ ਪਤਾ ਕਿ ਰੂਟੀਨ 'ਚ ਬਾਈ ਗਾਹਕ ਆਪਣੇ ਕੋਲ ਰੂਟੀਨ 'ਚ ਹੀ ਆਉਂਦਾ।
ਹੂੰ
ਵੀ ਇੱਕ ਤਾਂ ਇਹ ਹੁੰਦਾ ਵੀ ਚਲੋ ਵੀ ਪਤਾ ਨਹੀਂ ਵੀ ਇਕੱਲਾ ਜਦੋਂ ਵੀਡੀਓ ਪਾਵਾਂਗੇ ਉਦੋਂ ਹਰੇਕ ਵੀਰ ਨੂੰ ਪਤਾ ਹੀ ਹੁੰਦਾ, ਕਿਉਂਕਿ ਆਪਾਂ ਵੀਡੀਓ ਨਾਲ ਹੁੰਦੇ ਹਫਤੇ 'ਚ ਰਿਪੀਟ ਤਾਂ ਇੱਕ ਤਾਂ ਕਰਦੀ ਕਰਦੇ ਆ।
ਸਹੀ ਹੈ।
ਐਤਕੀ ਮੰਨ ਲਾ ਦੂਸਰੀ ਵੀਡੀਓ ਹੋ ਗਈ ਆਪਣੀ ਤਿੰਨ ਦਿਨਾਂ ਬਾਅਦ।
ਗਾਵਾਂ ਕਿੰਨੀਆਂ ਪ੍ਰਦੀਪ ਅੱਜ ਮੌਜੂਦ?
ਅੱਜ ਬਾਈ ਤੇਰਾਂ ਗਾਵਾਂ ਗੱਭਣਾਂ ਨੇ, ਬਾਰਾਂ ਕੁ ਸੂਈਆਂ ਹੋਈਆਂ ਨੇ।
ਹੂੰ ਭਾਅ ਕੀ ਰਹਿਣਗੇ ਪ੍ਰਦੀਪ?
ਭਾ ਬਾਈ ਸਾਰੇ ਨੇ ਅੱਜ।
ਅੱਛਾ,
ਪਤਾ ਕੀ ਆ, ਪਹਿਲਾਂ ਇਕੱਲੇ ਆਪਾਂ ਨਸਲ ਬਰੀਡ ਵਾਲੇ ਜਾਨਵਰ ਲਿਆਂਦੇ, ਹੁਣ ਵਿੱਚ ਵੀਰਾਂ ਦੇ ਫੋਨ ਆਉਂਦੇ ਵੀ ਯਾਰ ਕ੍ਰਾਸ ਵਹਿੜਾਂ ਵੀ ਚਲੋ ਮੌਸਮ ਦੇ ਹਿਸਾਬ ਨਾਲ ਅੱਗੇ ਹਨਾ ਵਹਿੜਾਂ ਮਿਲਣਗੀਆਂ ਪਹਿਲਣਾ ਦੂਜਣਾ ਬਾਈ।
ਹੂੰ ਹਾਂ ਠੀਕ ਹੈ।
ਹਾਂ ਹਾਂ ਬਾਈ ਹਾਂ, ਦੇਖ ਬਾਈ ਜਿਵੇਂ ਪਹਿਲਣ ਵੱਛੀ ਆ ਆ ਗਈ, ਦੋ ਦੰਦ ਵੱਛੀ ਆ ਬੜੀ ਪਿਆਰੀ।
ਸ਼ੁਰੂਆਤ ਕਰੀਏ ਆਪਾਂ ਹੁਣ ਪਹਿਲੇ ਨੰਬਰ ਤੇ ਆਹੀ ਦਿਖਾ ਦਈਏ। ਹੂੰ ਠੀਕ ਹੈ,
ਤੇ ਰੇਟ ਆਪਾਂ ਜੇ ਮੈਂ ਜਿੰਨੇ ਬਾਈ ਕਰਾਂਗੇ ਵਾਜਬ ਰੇਟ, ਕਿਉਂਕਿ ਜੇ ਰੇਟ ਵਾਜਬ ਹੁੰਦੇ ਨੇ ਤਾਂ ਹੀ ਬਾਈ ਨਾਲ ਦੀ ਨਾਲ ਜਾਨਵਰ ਸੇਲ ਹੋਈ ਜਾਂਦੇ ਆ।
ਸਹੀ ਹੈ।
ਵੀ ਜੇ ਹੁਣ ਆਪਾਂ ਲਾਹੌਰੀ ਜਾਂ ਮੁੱਲ ਮੰਗਾਂਗੇ ਉਹ ਵੀ ਫਾਇਦਾ ਨਹੀਂ ਹੁੰਦਾ, ਕਿਉਂਕਿ ਇੱਕ ਬਾਈ ਦੂਰੋਂ ਚੱਲ ਕੇ ਆਉਂਦਾ ਹਰੇਕ ਵੀਰ। ਜਿਹੜਾ ਵੀਰ ਆ ਗਿਆ ਬਾਈ ਦੇਖੋ ਕੋਈ ਅਚਨਚੇਤ ਮੁੜ ਜੇ ਤਾਂ ਮੁੜ ਜੇ, ਪਰ ਕੋਈ ਭਾਅ ਵਾਲੇ ਮਾਮਲੇ ਤੇ ਜਾਨਵਰ ਦੇ ਮਾਮਲੇ 'ਚੋਂ ਨਹੀਂ ਮੁੜਦਾ।
ਹੂੰ ਪਹਿਲੇ ਨੰਬਰ ਤੇ ਇਹਦੀ ਡਿਟੇਲ ਦੇ ਦਿਓ।
ਪਹਿਲਣ ਵੱਛੀ ਜਿਵੇਂ ਬਾਈ ਇਹ ਜਗਜੀਤ ਦਾ ਆਪਾਂ ਵਾਜਬ ਰੇਟ ਬਾਈ ਲੈਣ ਦੇਣ ਵਾਲਾ ਮੁੱਲ ਆ ਜਿਹੜਾ ਪਚਾਸੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂਗੇ।
ਹੂੰ
ਜਿੱਥੇ ਮਰਜ਼ੀ ਕੋਈ ਟਰਾਈ ਕਰ ਲੇ ਭਰਾ, ਵੀ ਇਦਾਂ ਦੀ ਵੱਛੀ ਦਾ ਮੁੱਲ ਬਾਹਰੋਂ ਇੱਕ ਵੀਹ ਪੱਚੀ ਦਾ ਹਰੇਕ ਹੀ ਮੰਗ ਲੈਂਦਾ।
ਹੂੰ
ਹਫਤੇ ਦੀ ਕੱਚੀ ਆ।
ਦੋਸਤੋ, ਹਫਤੇ ਦੀ ਕੱਚੀ, ਪਚਾਸੀ ਹਜ਼ਾਰ ਰੇਟ। ਹੁਣੇ ਠਾਈ ਹੈ, ਭਲੂਣ ਜ਼ਰੂਰ ਇੱਕ ਪਾਸੇ ਤੇ ਥੋੜੀ ਵੱਧ ਕਰੀ ਫਿਰਦੀ ਹੈ, ਪਰ ਥਣ ਇੱਕੋ ਜਿਹੇ ਬਿਲਕੁਲ ਦਿਸਣਗੇ ਤੁਹਾਨੂੰ। ਢਾਂਚਾ ਦੇਖ ਲਓ ਵੈੜ ਦਾ, ਹਵਾਨਾ ਫਿਟਿੰਗ ਵਾਲਾ ਰੱਖੂਗੀ।
ਸਵਾ ਕੇ ਵੱਛੀ ਬਾਈ ਜੀ ਜੀ ਤੇ ਇੱਕ ਪੰਜ ਦਸ ਦੀ ਵੱਛੀ ਆ ਇਹ, ਸੂਕੇ ਬੜੇ ਸੋਹਣੇ ਸ਼ਾਨਦਾਰ ਅੱਡਰ ਦੀ ਵੱਛੀ ਆ।
ਹੂੰ ਆ ਜਿਹੜੀ ਆ ਚਿੱਟੇ ਰੰਗ ਦੀ ਗਾਂ,
ਇਹ ਪਹਿਲਣ ਵੱਛੀ ਆ ਗਈ ਬਾਈ ਜੀ ਜੀ, ਤਾਂ ਇਹ ਵੱਛੀ ਦੇਵਾਂਗੇ ਬਾਈ ਜੀ ਜੀ ਤੇ ਇੱਕ ਲੱਖ ਸਤਾਈ ਹਜ਼ਾਰ ਦੀ।
ਠੀਕ ਹੈ,
ਦੁੱਧ ਗਰਮੀਆਂ 'ਚ ਤੀਹ ਕਿਲੋ ਵੱਛੀ ਇਹ ਪਾ ਦੂ, ਹਫਤੇ ਦੀ ਕੱਚੀ ਆ।
ਇੱਕ ਹਫਤਾ ਲੈ ਜੂ।
ਹਾਂਜੀ
ਸੋ ਦੋਸਤੋ, ਇੱਕ ਲੱਖ ਤੇ ਸਤਾਈ ਹਜ਼ਾਰ, ਸੋਹਣਾ ਸਟਰਕਚਰ ਹੈ, ਸੋਹਣਾ ਹੀ ਢਾਂਚਾ ਹੈ। ਤੁਸੀਂ ਇਹਦਾ ਥਣ ਹਵਾਨਾ ਦੇਖ ਲਓ, ਇਹਦੇ ਸਟਰਕਚਰ ਨੂੰ ਫੇਰ ਦੇਖਿਓ। ਬਰੀਕ ਚਮੜੀ ਦੀ ਦੁੱਧ ਵਾਲੀ ਵੈੜ ਹੈ। ਸੋ ਇਹ ਵੀ ਪਹਿਲਣ। ਇੱਕ ਹੋਰ ਗਾਂ ਤਾਜੀ ਸੂਈ ਦਿਖਾ ਦਈਏ ਤੁਹਾਨੂੰ। ਪ੍ਰਦੀਪ ਭਾਈ, ਕੀ ਡਿਟੇਲ ਹੈ?
ਬਾਈ, ਖਰਾ ਦੁੱਧ ਜਿਹਨੂੰ ਆਪਾਂ ਕਹਿੰਦੇ ਨੇ ਖਰਾ, ਪੈਂਤੀ ਕਿਲੋ ਦੁੱਧ ਵਾਲੀ ਵਹਿੜ, ਜਿਹੜੇ ਭਰਾਵਾਂ ਦਾ ਸੁਪਨਾ ਹੁੰਦਾ ਵੀ ਪੈਂਤੀ ਕਿਲੋ ਵਾਲਾ ਜਾਨਵਰ ਲੈਣਾ, ਜੇਰ ਵਗੈਰਾ ਡਨ, ਚਵਾਈ ਕੋਈ ਮੰਨ ਕੇ ਹਰ ਐਂਗਲ ਤੋਂ ਇੱਕ ਨੰਬਰ ਜਾਨਵਰ।
ਹੂੰ ਠੀਕ ਹੈ, ਕੀ ਰੇਟ ਰਹੂਗਾ?
ਇੱਕ ਪੰਤਾਲੀ ਦੀ ਵਹਿੜ ਦੇ ਦਾਂਗੇ ਬਾਈ।
ਇੱਕ ਪੰਤਾਲੀ ਦੀ ਦੋਸਤੋ ਇਹ ਗਾਂ ਮਿਲੂਗੀ। ਬੜਾ ਸੋਹਣਾ ਫਿਟਿੰਗ ਵਾਲਾ ਹਵਾਨਾ ਹੈ।
ਬੱਚੇ ਲੈਣ ਵਾਲੀ ਵਹਿੜ ਆ ਬਾਈ। ਦੇਖ ਜਿਹੜੇ ਵੀਰ ਨੇ ਨਾ ਚੁਆਇਸ ਆ ਵੀ ਯਾਰ ਪੈਂਤੀ ਕਿਲੋ ਵਾਲੀ ਵਹਿੜ ਲੈਣੀ ਆ, ਅੱਖਾਂ ਮੀਚ ਕੇ ਲੈ ਜੇ ਇਹਨੂੰ, ਇਦਾਂ ਦਾ ਜਾਨਵਰ ਆ।
ਕਿ ਬਹੁਤ ਸ਼ਾਨਦਾਰ। ਕਿਉਂਕਿ ਪੈਸੇ ਬਾਈ ਦੇਖਾ ਨਾ, ਇਨਵੈਸਟਮੈਂਟ ਜਾਨਵਰ ਦੇ ਆਪਣਾ ਆਪਣੀ ਸੋਚ ਲੱਗ ਜੇ ਇਹ ਆ ਵੀ ਆਪਾਂ ਨੂੰ ਇਹ ਹੁੰਦਾ ਨਫਾ ਦੋ ਹਜ਼ਾਰ ਤਿੰਨ ਹੀ ਬਚੇ ਵੀ, ਪਰ ਸਾਹਮਣੇ ਲੈਣ ਵਾਲਾ ਵੀਰ ਵੀ ਨਾ ਹੋਵੇ, ਆਪਾਂ ਵੀ ਨਾ ਹੋਈਏ।
ਹੂੰ। ਇਦੋਂ ਅੱਗੇ ਪ੍ਰਦੀਪ ਇੱਧਰ ਹੋਰ ਗਾਂ।
ਅੱਗੇ ਜਿਹੜੀ ਵੈੜ ਆ ਗਈ ਬਾਈ ਜੀ, ਤਾਂ ਇਹ ਵੈੜ ਦੇ ਦਾਂਗੇ ਆਪਾਂ ਬਾਈ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ ਦੀ। ਦੁੱਧ ਦੇ ਦੂਗੀ ਤੀਹ ਕਿਲੋ ਦੁੱਧ ਦੇ ਦੂਗੀ, ਪੱਚੀ ਕਿਲੋ ਜਿਹੜਾ ਵੀਰ ਨਾਰਮਲ ਮਰਜ਼ੀ ਮੰਨ ਕੇ ਲੈ ਜੇ।
ਇੱਕ ਪੰਜ ਦੀ।
ਬੜੀ ਪਿਆਰੀ ਇੱਕ ਹਫ਼ਤੇ ਦੀ ਕੱਚੀ ਕੱਚੀ ਆ
ਠੀਕ ਹੈ। ਇੱਕ ਲੱਖ ਤੇ ਪੰਜ ਹਜ਼ਾਰ ਚ ਦੋਸਤੋ ਇਹ ਗਾਂ।
ਵੈੜ। ਬਾਈ ਪਤਾ ਕੀ ਆ, ਜਿੰਨੀਆਂ ਵੈੜਾਂ ਨੇ ਆਪਾਂ ਜੈਨੂਅਨ ਵੈੜਾਂ ਦਿਖਾਵਾਂਗੇ ਵੀ ਇਹ ਨਹੀਂ, ਕਿਉਂਕਿ ਇੱਕ ਮੇਨ ਗੱਲ ਹੋਰ ਆ, ਬਹੁਤ ਬਾਈ ਆਉਂਦੇ ਨੇ ਉਰੇ, ਕਹਿੰਦੇ ਨੇ ਯਾਰ ਤੁਸੀਂ ਜੋ ਵੀਡੀਓ 'ਚ ਦੱਸਦੇ ਹੋ ਵੀ ਛੋਟੀ ਆ ਵੱਡੀ ਆ, ਵੀ ਜਾਨਵਰ ਆਪਾਂ ਦੱਸ ਦੇਣਾ ਹੁੰਦਾ ਬਾਈ।
ਹੂੰ।
ਹੁਣ ਬਹੁਤ ਇਹ ਵੈੜ ਆ ਜਿਹੜੀ ਬਾਈ ਜੀ ਤਾਂ ਇਹਦਾ ਤੀਹ ਕਿਲੋ ਦੁੱਧ ਦਿੱਤਾ ਹੋਇਆ ਪਲੂਣ ਦਾ, ਇੱਕ ਹਫ਼ਤਾ ਬਾਕੀ ਲੈਂਦੀ ਆ।
ਹਾਂ, ਇਹਦੀ ਵੀ ਡਿਟੇਲ ਦੇ ਦਈਏ ਪ੍ਰਦੀਪ। ਹੂੰ।
ਇਹ ਸਵਾ ਲੱਖ ਰੁਪਏ ਦੀ ਵੈੜ ਦੇ ਦਾਂਗੇ ਬਾਈ ਆਪਾਂ।
ਠੀਕ ਹੈ।
ਹਾਂਜੀ,
ਸੋ ਇਹ ਸਵਾ ਲੱਖ ਦੀ। ਇੱਧਰ ਬਾਈ ਇੱਕ ਹੋਰ ਸਾਹਮਣੇ।
ਇਹ ਵੱਛੀ ਦੇ ਦਾਂਗੇ ਬਾਈ ਜੀ ਜੀ ਤੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਦੀ,
ਹਜੇ ਦਿਨ ਕਿੰਨੇ ਕੁ ਲਊ?
ਪੰਦਰਾਂ ਦਿਨ ਕੱਢੂ ਬਾਈ।
ਠੀਕ ਹੈ।
ਤੇ ਅੱਗੇ ਇਹ ਆ ਗਈ ਬਾਈ ਕ੍ਰਾਸ,
ਹੂੰ।
ਬਹੁਤ ਪਿਆਰੀ ਵੈੜ ਆ, ਦੁੱਧ ਪੱਚੀ ਕਿਲੋ ਪਹਿਲੇ ਸੂਏ ਦਿੱਤਾ ਹੋਇਆ, ਦੂਜਾ ਸੂਆ ਹੈਗਾ। ਕ੍ਰਾਸ ਵੈੜ ਆ, ਜਿਵੇਂ ਕਿਸੇ ਵੀਰ ਨੇ ਪੱਚੀ ਕਿਲੋ ਵਾਲੀ ਕ੍ਰਾਸ ਵੈੜ ਲੈਣੀ ਆ, ਥਣ ਚੱਡੇ ਵਾਲੀ ਤਾਂ ਮੰਨ ਕੇ ਬੇਕਮਾਲ ਚੀਜ਼ ਹੀ ਆ।
ਰੇਟ ਇਹਦਾ ਕੀ ਰਿਹਾ?
ਰੇਟ ਬਾਈ ਇਹਦਾ ਆਪਾਂ ਨੇ ਜਿਹੜਾ ਲੈਣ ਦੇਣ ਵਾਲਾ ਰੇਟ ਰੱਖਿਆ ਨੱਬੇ ਹਜ਼ਾਰ ਰੁਪਇਆ ਬਾਈ।
ਨੱਬੇ ਹਜ਼ਾਰ।
ਹਾਂ ਬਾਈ, ਜਿਹੜੀ ਇਹ ਵੈੜ ਆ ਬਾਈ ਪੰਦਰਾਂ ਦਿਨਾਂ ਦੀ ਕੱਚੀ ਆ, ਪੈਂਤੀ ਕਿਲੋ ਦੁੱਧ ਆਪਾਂ ਨੂੰ ਦੱਸਿਆ ਫਾਰਮ ਵਾਲੇ ਬਾਈ ਨੇ।
ਇਹ ਤੋਂ ਅੱਗੇ ਇੱਕ ਤੁਰੀ ਜਾਂਦੀ ਹੈ
ਇਹ ਵੈੜ ਬਾਈ ਦੇ ਦਾਂਗੇ ਇੱਕ ਲੱਖ ਸਤਾਈ ਹਜ਼ਾਰ ਰੁਪਏ ਦੀ।
ਇੱਕ ਸਤਾਈ ਦੀ।
ਵੱਡੇ ਢਾਂਚੇ ਦੀ ਵੈੜ ਆ ਬਾਈ ਪੂਰੀ।
ਹੂੰ।
ਤੇ ਮੇਨ ਅੱਗੇ ਬਾਈ ਪਹਿਲਾ ਸੂਆ ਵੱਛੀ ਆ ਗਈ, ਇਹ ਵੱਛੀ ਦੇ ਦਾਂਗੇ ਬਾਈ ਆਪਾਂ ਜਗਜੀਤ ਬਿਆਸੀ ਹਜ਼ਾਰ ਰੁਪਏ ਦੀ।
ਠੀਕ ਹੈ।
ਬਹੁਤ ਪਿਆਰੀ ਵੱਛੀ ਆ, ਦੁੱਧ ਵੀਹ ਕਿਲੋ ਦੇ ਦੂਗੀ। ਨਾਲੇ ਤਾਂ ਬਾਈ ਕਰਾਸ ਦੇ ਵਿੱਚ ਆ, ਸੋਹਣਾ ਢਾਂਚਾ ਹੈਗਾ।
ਹੂੰ।
ਬਾਕੀ ਜਿਹੜਾ ਵੀਰ ਮੰਨ ਕੇ ਵੀ ਹਰੇਕ ਬਜਟ ਆ ਗਿਆ, ਕਹਿਣ ਦਾ ਮਤਲਬ ਬਾਈ ਜਿਹੜਾ ਵੀਰ ਲੈ ਕੇ ਜਾਊ ਹਰੇਕ ਭਰਾ ਦੇ ਬਜਟ ਦੇ ਜਾਨਵਰ ਆ। ਅੱਗੇ ਇਹ ਵੈੜ ਆ ਗਈ ਬਾਈ ਜਗਜੀਤ, ਮਾਲਕਾਂ ਦੇ ਹਿਸਾਬ ਨਾਲ ਜਿਹੜਾ ਆਪਾਂ ਨੂੰ ਦੱਸਿਆ ਤੀਹ ਕਿਲੋ ਦੁੱਧ ਪਹਿਲੇ ਸੂਏ ਦੱਸਿਆ ਇਹਦਾ, ਜਿੱਥੋਂ ਆਪਾਂ ਨੇ ਅੱਜ ਪਰਚੇਜ ਕੀਤੀ ਆ, ਕਹਿੰਦੇ ਤੀਹ ਕਿਲੋ ਦੁੱਧ ਚੋਇਆ ਹੈ।
ਹੂੰ।
ਵਾਕਿਆ ਇੱਕ ਹਕੀਕਤ ਵਾਲੀ ਗੱਲ ਆ, ਤਿਆਰ ਇਹ ਗਾਂ ਨੇ ਇੰਨਾ ਕੁ ਹੋਣਾ, ਬੇਕਮਾਲ ਦੁੱਧ ਪੱਚੀ ਛੱਬੀ ਕਿਲੋ ਜਿਹੜਾ ਮਰਜ਼ੀ ਭਰਾ ਮੰਨ ਕੇ। ਰੇਟ ਇਹਦਾ ਬਾਈ ਆਪਾਂ ਵਾਜਬ ਰੱਖਿਆ ਪਚਾਨਵੇਂ ਹਜ਼ਾਰ ਰੁਪਈਆ।
ਠੀਕ ਹੈ।
ਲੈਣ ਦੇਣ ਵਾਲੇ ਰੇਟ ਰੱਖਿਆ ਬਾਈ ਵੀ ਜਿਹੜਾ ਵੀਰ ਲਊਗਾ ਵੀ ਹਰੇਕ ਭਰਾ ਦਾ ਆਪਦੇ ਬਜਟ ਦੇ ਵਿੱਚ ਲੈ ਸਕੇ। ਅੱਗੇ ਬਾਈ ਇੱਧਰ ਆ ਗਈ, ਆ ਆ ਗਈ ਇੱਧਰ ਅੱਗੇ। ਇਹ ਵੈੜ ਦੇ ਦਾਂਗੇ ਬਾਈ ਜੀ ਤੇ ਪਚਾਸੀ ਹਜ਼ਾਰ ਦੀ। ਇਹਦੀ ਵੀ ਰਿਪੋਰਟ ਬਾਈਆਂ ਨੇ ਜ਼ਿਮੀਂਦਾਰ ਘਰੇਲੂ ਆਪਾਂ ਲਈ ਆ, ਪੰਦਰਾਂ ਦਿਨਾਂ ਦੀ ਕੱਚੀ ਆ। ਤੇ ਭਰਾ ਨੇ ਦੱਸਿਆ ਕਹਿੰਦਾ ਵੀ ਦੁੱਧ ਸਤਾਈ ਕਿਲੋ ਸਾਡਾ ਚੋਇਆ ਹੋਇਆਗਾ।
ਹੂੰ।
ਬਾਈ ਇਹਦਾ ਦਰਮਿਆਨਾ ਕੱਦ ਆ, ਨਾ ਵੱਡੀ ਨਾ ਛੋਟੀ।
ਹੂੰ। ਸਹੀ ਹੈ।
ਹਾਂਜੀ, ਅੱਗੇ ਡੱਬੀ ਵੱਛੀ ਹੋਰ ਬਹੁਤ ਪਿਆਰੀ ਆ ਬਾਈ ਇੱਕ।
ਸੋ ਇਹ ਦੋਸਤੋ ਕੁਛ ਕੰਮ।
ਬਹੁਤ ਪਿਆਰੀ ਵੈੜ ਆ ਬਾਈ, ਪੱਚੀ ਕਿਲੋ ਤੋਂ ਬਾਹਰ ਦੁੱਧ ਦੇ ਦੂ ਤੇ ਰੇਟ ਬਾਈ ਇਹਦਾ ਵੀ ਆਪਾਂ ਰੱਖਿਆ ਪਚਾਨਵੇਂ ਹਜ਼ਾਰ ਰੁਪਈਆ।
ਠੀਕ ਹੈ। ਸੋ
ਅੱਗੇ ਫੇਰ ਆ ਗਈ ਡੱਬੀ ਵੱਛੀ, ਇਹ ਵੀ ਬਹੁਤ ਪਿਆਰੀ। ਬਾਕੀ ਮੇਨ ਗੱਲ ਬਾਈ ਜੀ, ਜੇ ਸਾਰੀਆਂ ਵੈੜਾਂ ਹੱਥੀਂ ਚਵਾਈ ਵਾਲੀਆਂ ਨੇ ਵੀ ਕੱਲੀ ਕੱਲੀ ਵੈੜ ਦੇਖ ਵੀਰ ਬਹੁਤ ਫੋਨ ਆਉਂਦੇ ਨੇ ਹਰ ਰੋਜ਼ ਹੀ, ਕਿਉਂਕਿ ਰੂਟੀਨ 'ਚ ਇਹ ਵੈੜ ਬਾਈ ਜੀ ਜਿਹਦੇ ਪੱਚੀ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਭਰਾ ਮੰਨ ਕੇ ਪਰਚੇਜ ਕਰ ਲੇ।
ਹੂੰ ਹੂੰ
ਤੇ ਇਹਦਾ ਰੇਟ ਵੀ ਬਾਈ ਸਤਾਨਵੇਂ ਹਜ਼ਾਰ ਰੁਪਏ ਰੱਖਿਆ ਆਪਾਂ।
ਠੀਕ ਹੈ। ਜਿਹੜੀਆਂ ਬਾਹਰ ਫਿਰਦੀਆਂ ਮੇਰੇ ਖਿਆਲ ਚ ਲਗਭਗ ਆਪਾਂ ਸਾਰੀਆਂ ਦਿਖਾਤੀਆਂ ਅੰਦਰ।
ਸਾਰੀਆਂ ਦਿਖਾਤੀਆਂ ਤੇ ਬੈੜਾ ਬਾਈ ਬਾਕੀ ਜਿੰਨੇ ਵੀ ਜਾਨਵਰ ਨੇ ਸਾਰੇ ਵਧੀਆ ਜਾਨਵਰ ਨੇ।
ਹੂੰ ਪ੍ਰਦੀਪ, ਇਹ ਠੀਕ ਹੈ,
ਇਹ ਤਾਜੀ ਵੈੜ ਸੂਈ ਆ ਬਾਈ, ਤੇ ਬਾਕੀ ਵੈੜਾਂ ਆਪਣੇ ਅੰਦਰ ਸਾਰੀਆਂ, ਕਿਉਂਕਿ ਫਫਾਰੇ ਚੱਲਦੇ ਆ ਸੂਈਆਂ ਗਾਈਆਂ ਉੱਪਰ, ਤਾਂ ਕਰਕੇ ਆਪਾਂ ਖੜੀਆਂ ਹੀ ਨੇ ਵੀ ਬਾਰਾਂ ਤੇਰਾਂ ਖੜੀਆਂ ਨੇ, ਜਿਹੜਾ ਵੀਰ ਮਰਜ਼ੀ ਆ ਜੇ ਗੱਬਣਾ ਆ ਸੂਈਆਂ ਗਾਵਾਂ।
ਠੀਕ ਹੈ। ਹੂੰ ਹੂੰ
ਇਹ ਵੈੜ ਨੂੰ ਬਾਈ ਥੋੜੀਆਂ ਭਲਾਂ ਹੈਗੀਆਂ ਨੇ ਤੇ ਦੁੱਧ ਗਰਮੀਆਂ ਕਰਕੇ ਜਿਹੜਾ ਮਰਜ਼ੀ ਭਰਾ ਪੱਚੀ ਛੱਬੀ ਕਿਲੋ ਦੁੱਧ ਮੰਨ ਕੇ ਲੈ ਜਾ, ਆਪਾਂ ਇਹ ਨਹੀਂ ਕਹਿੰਦੇ ਇਹ ਪੈਂਤੀ ਦੂ ਚਾਲੀ ਦਊਗੀ।
ਹੂੰ ਭਾਅ ਇਹਦਾ ਕੀ?
ਰੇਟ ਜਮਾ ਬਾਜ ਬਾਈ, ਇੱਕ ਪੰਜ ਦੀ ਵੈੜ ਦੇ ਦਾਂਗੇ।
ਠੀਕ ਹੈ ਦੋਸਤੋ, ਤਿਆਰੀ ਦੇਖ ਲਓ ਕਰਮ ਵਾਲੀ ਦੀ, ਭਲੂਣ ਹਵਾਨੇ ਤੇ ਹੈਗੀ ਹੈ, ਹਵਾਨਾ ਉੱਤੋਂ ਸ਼ੁਰੂ ਹੁੰਦਾ, ਖੁੱਚਾਂ ਤੋਂ ਉੱਤੇ ਹੀ ਹੈ। ਸਾਈਜ਼ ਤੁਸੀਂ ਹੁਣ ਇੱਥੋਂ ਦੇਖੋ, ਫੁੱਲ ਵੱਡੀ ਗਾ ਵੈੜ ਹੈ।
ਗਾਲਾ ਵੱਢੀ ਜਾਂਦੀ ਆ ਬਾਈ, ਮੇਨ ਵੱਡੀ ਹਾਈਟ ਦੀ ਆ। ਜਿੱਦਾਂ ਇਹ ਨਹੀਂ ਹੈਗਾ ਵੀ ਦੇਖੋ ਆਪਾਂ ਇਹ ਵੈੜ ਦਾ ਮੁੱਲ ਕਰ ਦਈਏ ਡੇਢ ਲੱਖ ਇੱਕ ਪੰਤਾਲੀ, ਨਹੀਂ, ਕਿਉਂਕਿ ਦੇਖ ਆਪਾਂ ਇਹ ਕਹਿੰਦੇ ਆ ਬਾਈ ਆਪਾਂ ਰੂਟੀਨ 'ਚ ਹਰ ਰੋਜ਼ ਜਾਨਵਰ ਵੇਚਣੇ ਆ।
ਹੂੰ
ਜੇ ਤਾਂ ਐ ਹੁੰਦਾ ਵੀ ਆਪਾਂ ਮਹੀਨੇ 'ਚ ਜਾਂ ਚਾਰ ਜਾਨਵਰ ਵੇਚਣੇ, ਫਿਰ ਤਾਂ ਵੇਚਣੀ। ਜੇ ਬਾਈ ਇੱਕ ਗੱਲ ਹੋਰ ਆ, ਮਾਰਕੀਟ ਦੇ ਹਿਸਾਬ ਨਾਲ ਸਵਾ ਲੱਖ ਰੁਪਏ ਦੀ ਗਾਂ ਤਾਂ ਇਹ ਮਾਮੂਲੀ ਵਿਕ ਜੂਗੀ ਜੇ ਆਪਾਂ ਟਿਕਾ ਕੇ ਵੇਚਣੀ ਆ ਦੁੱਧ ਤੇ।
ਹੂੰ
ਪਰ ਵੀ ਆਪਾਂ ਉਹ ਨਹੀਂ, ਆਪਾਂ ਨੂੰ ਵੀ ਕਿਸੇ ਨੇ ਦਿੱਤੀ ਆ ਅੱਗੇ ਐਦਾਂ ਹੀ ਨੰਗਾ ਮਰਵਾ ਦੇ ਬਾਈ, ਕਿਉਂਕਿ ਅੰਦਰ ਥੋੜੇ ਫਫਾਰੇ ਚੱਲਦੇ ਆ ਨਾ, ਤਾਜ਼ੀਆਂ ਗਾਵਾਂ ਨੇ।
ਠੀਕ ਹੈ। ਸੋ ਦੋਸਤੋ, ਮੈਂ ਥੋੜਾ ਜ਼ੂਮ ਕਰ ਦਿੰਦਾ, ਅੰਦਰ ਗਾਵਾਂ ਖੜੀਆਂ, ਤੁਸੀਂ ਆ ਸਕਦੇ ਹੋ ਇੱਥੇ। ਸੋ ਦੋਸਤੋ, ਅੱਜ ਦੀ ਜਿਹੜੀ ਵੀਡੀਓ ਸੀ ਇਹਦੇ 'ਚ ਇਹ ਗਾਵਾਂ ਤੁਹਾਨੂੰ ਦਿਖਾਤੀਆਂ। ਮੱਝਾਂ ਜਿਹੜੀਆਂ ਉਹ ਅੱਠ ਨਗ ਹੈਗੇ ਆ, ਜਿਨ੍ਹਾਂ ਚੋਂ ਚਾਰ ਪੰਜ ਨਗ ਜਿਹੜੇ ਉਹ ਨਵੇਂ ਆ ਗਏ ਆ, ਦੋ ਤਿੰਨ ਨਗ ਪਿਛਲੀ ਵੀਡੀਓ ਦੇ ਵਿੱਚ ਬਾਈ ਦਿਖਾਈਆਂ ਸੀ ਉਹਨਾਂ ਚੋਂ ਰੁਕੇ ਹੋਏ ਆ। ਬਾਕੀ ਤੁਸੀਂ ਆ ਕੇ ਦੇਖੋ, ਜਿਹੜਾ ਪਸ਼ੂ ਖਰੀਦਣਾ ਚਾਹੁੰਦੇ ਹੋ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਇਸ ਤੇ ਕਾਲ ਕਰ ਲਿਓ। ਹਰ ਟਾਈਮ ਪਸ਼ੂ ਹਰ ਰੋਜ਼ ਇਸੇ ਤਰ੍ਹਾਂ ਵੀਹ ਵੀਹ ਪੱਚੀ ਪੱਚੀ ਪਸ਼ੂ ਵਿਕਰੀ ਵਾਲੇ ਮੌਜੂਦ ਖੜੇ ਹੁੰਦੇ ਆ। ਮੰਡੀ ਜਾਣ ਦੀ ਨਹੀਂ ਲੋੜ, ਲੋਹੇ ਖੇੜੇ ਪਹੁੰਚ ਜਾਓ, ਤੁਹਾਨੂੰ ਓਨੇ ਨਗ ਹੀ ਦੇਖਣ ਨੂੰ ਮਿਲ ਜਾਣਗੇ। ਧੰਨਵਾਦ ਵੀਡੀਓ ਦੇਖਣ ਲਈ।